ਲੋਕਾਂ ਦੀ ਪਰਸੈਪਸ਼ਨ ਹੈ, ਅਸੀਂ ਰੋਜ਼ ਦੇਖਦੇ ਹਾਂ।
ਇਹ ਕਿਹੜੇ ਨਸ਼ੇ ਪੈ ਸਕਦੇ ਨੇ, ਉਹਨਾਂ ਨੂੰ ਬਚਾਉਣਾ, ਉਹ ਦੋ ਤੇ ਕੰਮ ਕਰਨਾ ਜੀ ਅਸੀਂ। ਤੇ ਮੈਂ ਹੁਣ ਬਾਹਲਾ ਟਾਈਮ ਨਾ ਲੈਂਦਾ ਹੋਏ ਸਾਡੇ ਮੇਰੇ ਗੁਰੂ ਜੀ ਹਰਿੰਦਰਪਾਲ ਨਿੱਕਾ ਜੀ ਨੂੰ।
ਹਾਂਜੀ ਮੈਮ, ਅੱਜ ਜਿਹੜੇ ਆ ਸੈਮੀਨਾਰ ਲਾਏ ਜਾ ਰਹੇ ਨੇ, ਕੀ ਮਨੋਰਥ ਹੈ? ਨਸ਼ਿਆਂ ਨੂੰ ਲੈ ਕੇ ਕੀ ਕੀ ਉਪਰਾਲੇ ਕੀਤੇ ਜਾ
ਹਾਂਜੀ ਸਰ, ਇਹ ਪੰਜਾਬ ਸਰਕਾਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਇੱਕ ਬਹੁਤ ਵਧੀਆ ਉਪਰਾਲਾ, ਜਿਹਦੇ ਵਿੱਚ ਜਿਹੜੀ ਅੱਜ ਮਤਲਬ ਮੇਨ ਸਾਡੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈਗੀ ਹੈ ਨਾ ਨਸ਼ੇ ਦੀ, ਜਿਹਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਸ਼ਾਮਲ ਨੇ, ਉਹਨਾਂ ਨੂੰ ਕਿਵੇਂ ਅਵੇਅਰ ਕਰਨਾ, ਇਹਦੇ ਲਈ ਟੀਚਰਸ ਦੀ 2 ਰੋਜ਼ਾ ਜਿਹੜੇ ਸੈਮੀਨਾਰ ਲੱਗ ਰਹੇ ਨੇ। ਇਹਦੇ ਵਿੱਚ ਨਸ਼ੇ ਦੇ ਕੀ ਕਾਰਨ ਨੇ, ਨਸ਼ਾ ਕਿਵੇਂ ਮਿਲਦਾ, ਉਹਦੇ ਕੀ ਪ੍ਰਭਾਵ ਪੈਂਦੇ ਨੇ ਤੇ ਉਹਨੂੰ ਕਿਵੇਂ ਛੱਡਿਆ ਜਾ ਸਕਦਾ, ਇਹ ਸਾਰੀ ਸਥਿਤੀ ਬਾਰੇ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਦੇ ਰਹੇ ਨੇ। ਤੇ ਇਹੀ ਜਾਣਕਾਰੀ ਹੈ ਜਿਹੜੀ ਅਸੀਂ ਅੱਗੇ ਜਾ ਕੇ ਆਪਣੇ ਸਕੂਲਸ ਦੇ ਵਿੱਚ ਦੇਣੀ ਆ। ਜਿਵੇਂ ਸਾਨੂੰ ਟ੍ਰੇਨਿੰਗ ਮਿਲੀ ਆ, ਇਦਾਂ ਹੀ ਆਪਣੇ ਅਸੀਂ ਬੱਚੇ ਟ੍ਰੇਨ ਕਰਨੇ ਨੇ, ਬੱਚਿਆਂ ਨੂੰ ਅਵੇਅਰ ਕਰਨਾ ਤਾਂ ਕਿ ਜਿਹੜੀ ਇਹ ਨਸ਼ੇ ਦੀ ਅਲਾਮਤ ਆ ਉਹ ਤੋਂ ਪੰਜਾਬ ਦਾ ਜਿਹੜਾ ਉਹ ਛੁਟਕਾਰਾ ਹੋ ਸਕੇ।
ਕਿਵੇਂ ਦੇਖਦੇ ਸੀਐਮ ਦੇ ਉਪਰਾਲੇ ਨੂੰ?
ਉਪਰਾਲਾ ਬਹੁਤ ਵਧੀਆ ਸਰ। ਕਹਿੰਦੇ ਆ ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਬੈਠੇ ਬਿਠਾਏ ਕੁਛ ਨਹੀਂ ਹੁੰਦਾ। ਕੁਛ ਵੀ ਉਪਰਾਲਾ ਕਰਾਂਗੇ, ਉਹਦਾ 100% ਰਿਜ਼ਲਟ ਨਹੀਂ ਆਊਗਾ ਤਾਂ 1% ਤਾਂ ਆਊਗਾ ਹੀ। ਤੇ ਆਪਣਾ ਫਰਜ਼ ਆ ਵੀ ਆਪਾਂ ਕੋਸ਼ਿਸ਼ ਕਰੀਏ, ਕਰਮ ਕਰਨਾ ਆਪਣਾ ਫਰਜ਼ ਆ, ਅੱਗੇ ਜਿਹੜਾ ਫਲ ਆ ਉਹ ਪਰਮਾਤਮਾ ਨੇ ਦੇਣਾ। ਸਾਡੇ ਇਹ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੀ ਨਤੀਜਾ ਲਿਆਉਣਗੀਆਂ, ਇਹਦਾ ਜਿਹੜਾ ਪਤਾ ਗਾ ਉਹ ਆਉਣ ਵਾਲੇ ਭਵਿੱਖ 'ਚ ਹੀ ਲੱਗੂਗਾ। ਪਰ ਇਹ ਜਿਹੜਾ ਐਫਰਟ ਆ, ਇੱਕ ਕਦਮ ਆ, ਇਹ ਬਹੁਤ ਵਧੀਆ।
ਕੀ ਨਾਮ ਹੈ?
Amritpal Kaur sir, math mistress, high school Ugoke.
Ma'am, seminar ਲਗਾਇਆ ਗਿਆ ਬੱਚਿਆਂ ਨੂੰ ਅਵੇਅਰ ਕਰਨ ਦੀ, ਮਤਲਬ ਕਿ ਨਸ਼ਿਆਂ ਤੋਂ ਕਿਵੇਂ ਦੇ ਜੋ ਮਤਲਬ ਇਹਦੇ ਵਿੱਚ ਦੱਸੇ ਜਾ ਰਹੇ ਨੇ ਵੀ ਕਿਵੇਂ ਆਪਾਂ ਬੱਚੇ ਨੂੰ ਗਾਈਡ ਕਰਨਾ?
ਸੈਮੀਨਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ, ਬਹੁਤ ਵਧੀਆ ਉਪਰਾਲਾ ਹੈ। ਅਸੀਂ ਅਧਿਆਪਕ ਹੋਣ ਦੇ ਨਾਤੇ ਬਿਲਕੁਲ ਬਾਲ ਵਰੇਸ ਨੂੰ ਡੀਲ ਕਰਦੇ ਹਾਂ, ਛੋਟੇ ਬੱਚਿਆਂ ਨੂੰ ਡੀਲ ਕਰਦੇ ਹਾਂ ਤੇ ਜਿਹੜੀ ਅਡੋਲਸੈਂਸ ਏਜ ਹੈ, ਜਿਹੜੀ ਕਿਸ਼ੋਰ ਅਵਸਥਾ ਹੈ, ਇਹ ਜਿਹੜੀ ਉਹ ਅਵਸਥਾ ਹੈ ਬੱਚਿਆਂ ਦੀ ਜਿਹੜੇ ਇਹਨਾਂ ਨੂੰ ਚੰਗੇ ਮਾੜੇ ਦਾ ਕੁਝ ਨਹੀਂ ਪਤਾ ਹੁੰਦਾ। ਜਿਹੜੇ ਵੀ ਸਮਾਜ ਦੇ ਗਲਤ ਅਨਸਰ ਹੈ, ਉਹਨਾਂ ਦੀਆਂ ਗੱਲਾਂ 'ਚ ਬੱਚੇ ਬਹੁਤ ਜਲਦੀ ਆਉਂਦੇ ਆ। ਸੋ ਅਸੀਂ ਅਧਿਆਪਕ ਹੋਣ ਦੇ ਨਾਤੇ ਆਪਣੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਅਵੇਅਰ ਕਰਾਂਗੇ ਕਿ ਜੋ ਨਸ਼ਾ ਹੈ, ਜੋ ਸਮਾਜ ਦੀ ਮੁੱਢਲੀ ਇਕਾਈ ਪਰਿਵਾਰ ਹੈ, ਉਹ ਇੱਥੋਂ ਸਟਾਰਟ ਹੁੰਦਾ ਤੇ ਪਰਿਵਾਰ ਨੂੰ ਤਬਾਹ ਕਰਦਾ ਹੈ ਤੇ ਪੂਰੇ ਸਮਾਜ ਦੇ ਵਿੱਚ ਜਿਹੜੀ ਉਹ ਆਪਣੀ ਡਿਸਟਰਬੈਂਸ ਕ੍ਰੀਏਟ ਕਰਦਾ ਹੈ। ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਬੜਾ ਸੋਹਣਾ ਪ੍ਰੋਜੈਕਟ ਬੁੱਧੀਜੀਵੀ ਵਰਗ ਨੂੰ ਸਮਰਪਿਤ ਕੀਤਾ।
ਮੈਮ, ਕਿੰਨੇ ਲੋਕਾਂ ਨੇ ਇੱਥੇ ਅੱਜ, ਮਤਲਬ ਕਿੰਨੇ ਟੀਚਰ ਨੇ ਜਿਨ੍ਹਾਂ ਨੇ ਇੱਥੇ ਭਾਗ ਲਿੱਤਾ ਸੈਮੀਨਾਰ ਦੇ ਵਿੱਚ?
ਆਪਣੇ ਬਰਨਾਲਾ ਡਿਸਟ੍ਰਿਕਟ ਵਿੱਚੋਂ ਤਿੰਨ ਬਲਾਕ, ਸਹਿਣਾ ਬਲਾਕ, ਬਰਨਾਲਾ ਬਲਾਕ ਤੇ ਮਹਿਲ ਕਲਾਂ ਬਲਾਕ ਦੇ ਤਿੰਨੇ ਬਲਾਕ ਜਿਹੜੇ ਟੀਚਰਸ ਆ, ਉਹ ਇੱਥੇ 2 ਰੋਜ਼ਾ ਟ੍ਰੇਨਿੰਗ ਤੇ ਪਹੁੰਚੇ ਹੋਏ। Thank you.
ਕੀ ਨਾਮ ਹੈ?
ਮੇਰਾ ਨਾਮ Baljit Kaur, vocational mistress from senior secondary school Rureke Kalan.
ਅੱਜ ਮੈਮ ਜਿਹੜਾ ਉਪਰਾਲਾ ਕੀਤਾ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਦੇ ਸਾਰਥਕ ਨਤੀਜੇ ਇਹਦੇ?
ਹਾਂਜੀ ਸਰ, ਕਿਉਂਕਿ ਇਹ ਜਿਹੜੀ ਨਸ਼ਿਆਂ ਦੀ ਪ੍ਰਵਿਰਤੀ ਹੈ ਸਾਡੇ ਸਮਾਜ ਦੇ ਵਿੱਚ, ਹਰ ਉਮਰ ਵਰਗ, ਹਰ ਆਰਥਿਕ ਪੱਧਰ ਦਾ ਜਿਹੜਾ ਵਿਅਕਤੀ ਹੈ, ਇਹਦੇ ਵਿੱਚ ਉਹ ਗ੍ਰਸਤ ਹੋ ਚੁੱਕਿਆ ਜੀ।
ਤੇ ਕਿਉਂਕਿ ਵਿਦਿਆਰਥੀ ਅਤੇ ਸਿੱਖਿਆ ਦੇ ਮਾਧਿਅਮ ਰਾਹੀਂ ਸਮਾਜ ਦੇ ਵਿੱਚ ਸਾਰਥਕ ਜਿਹੜੇ ਸਿੱਟੇ, ਕ੍ਰਾਂਤੀਕਾਰੀ ਸਿੱਟੇ ਨਿਕਲਣ ਦੀ ਹਮੇਸ਼ਾ ਉਮੀਦ ਹੁੰਦੀ ਹੈ। ਕੋਈ ਵੀ ਬੁਰੀ ਕੁਰੀਤੀ ਹੈ, ਉਹਨੂੰ ਵਿਦਿਆਰਥੀਆਂ ਨਾਲ ਜ਼ਰੂਰ ਜੋੜਿਆ ਜਾਂਦਾ ਹੈ, ਕਿਉਂਕਿ ਇੱਕ ਵਿਦਿਆਰਥੀ ਆਪਣੇ ਅਧਿਆਪਕ ਦੇ ਸੁਚੱਜੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਤੇ ਉਹਨੂੰ ਸਮਾਜ ਦੇ ਵਿੱਚ ਫੈਲਾਉਂਦਾ। ਕਿਉਂਕਿ ਸਾਡੇ ਕੋਲੇ ਮੰਨ ਲਓ 20 ਬੱਚੇ ਮੇਰੇ ਅੱਗੇ ਬੈਠੇ ਆ ਜੀ, ਮੈਂ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਦੱਸਾਂਗੀ ਤਾਂ ਉਹ 20 ਬੱਚੇ ਆਪਣੇ ਘਰਾਂ ਦੇ ਵਿੱਚ ਜਾ ਕੇ ਜ਼ਰੂਰ ਦੱਸਣਗੇ। 20 ਪਰਿਵਾਰਾਂ ਦੇ ਵਿੱਚੋਂ 15 ਪਰਿਵਾਰ ਐਸੇ ਹੋਣਗੇ ਜਿਨ੍ਹਾਂ ਦੇ ਪਿਤਾ ਜ਼ਰੂਰ ਕਿਸੇ ਨਾ ਕਿਸੇ ਨਸ਼ੇ ਦਾ ਸੇਵਨ ਕਰਦੇ ਆ। ਸਾਡੇ ਜੀਵਨ ਦੇ ਚਾਰ ਪੱਖ ਹੁੰਦੇ ਆ ਜੀ, ਸਾਡਾ ਸਮਾਜਿਕ ਪੱਖ, ਸਾਡਾ ਪਰਿਵਾਰਿਕ ਪੱਖ, ਸਾਡਾ ਧਾਰਮਿਕ ਪੱਖ ਤੇ ਸਾਡਾ ਅਧਿਆਤਮਿਕ ਪੱਖ। ਜਿਹੜੇ ਨਸ਼ੇ ਆ ਉਹ ਸਾਡੇ ਜੀਵਨ ਦੇ ਇਹਨਾਂ ਚਾਰੇ ਹੀ ਪੱਖਾਂ ਨੂੰ ਪ੍ਰਭਾਵਿਤ ਕਰਦੇ ਆ। ਤੇ ਜਿਹੜਾ ਵਿਦਿਆਰਥੀ ਹੈ ਜੀ, ਦੇਖੋ ਜੇ ਉਹਦੇ ਫਾਦਰ ਸਾਹਿਬ ਕਿਸੇ ਨਸ਼ੇ ਦਾ ਸੇਵਨ ਕਰਦੇ ਆ ਤਾਂ ਉਹਨਾਂ ਦਾ ਪਰਿਵਾਰਕ ਪੱਖ ਹੈ ਜਿਹੜਾ ਉਹ ਜ਼ਰੂਰ ਪ੍ਰਭਾਵਿਤ ਹੈ। ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ, ਇਹੋ ਜਿਹੇ ਜਿਹੜੇ ਨਾਅਰੇ ਆ ਉਹ ਨਸ਼ਿਆਂ ਦੇ ਸੇਵਨ ਵਿੱਚੋਂ ਹੀ ਨਿਕਲੇ ਹੋਏ ਆ। ਬੱਚਾ ਦੁਹਾਈ ਦੇ ਰਿਹਾ ਵੀ ਜੇ ਹੇ ਪਿਤਾ ਤੂੰ ਸ਼ਰਾਬ ਨਾ ਪੀਵੇਂ ਤਾਂ ਉਸੇ ਹੀ ਰੁਪਈਆਂ ਦੀ ਪੂਰਤੀ ਨਾਲ ਮੇਰੀ ਸਿੱਖਿਆ ਜਿਹੜੀ ਉਹ ਅੱਗੇ ਵਧੇਗੀ। ਤਾਂ ਜਿਸ ਤਰ੍ਹਾਂ ਅਸੀਂ ਅੱਜ ਮੇਰਾ ਖਿਆਲ 300-400 ਅਧਿਆਪਕ ਬਰਨਾਲਾ ਬਲਾਕ, ਛੈਣਾ ਬਲਾਕ ਤੇ ਮਹਿਲ ਕਲਾਂ ਬਲਾਕ ਦੇ ਬੈਠੇ ਆ। ਜੇ ਅਸੀਂ ਇੱਥੇ 200 ਅਧਿਆਪਕ ਆਪਣੇ 200 ਸਕੂਲ ਦੇ ਵਿੱਚ ਜਾਵਾਂਗੇ, ਅਸੈਂਬਲੀ ਦੇ ਵਿੱਚ ਅਸੀਂ ਹਰ ਰੋਜ਼ 200 ਬੱਚੇ ਨੂੰ ਅਵੇਅਰ ਕਰਾਂਗੇ ਤਾਂ ਉਹਦੇ ਜ਼ਰੂਰ ਸਾਰਥਕ ਸਿੱਟੇ ਨਿਕਲਣਗੇ। ਭਾਵੇਂ ਇਸ ਲਹਿਰ ਨੂੰ ਤੁਰਿਆਂ ਜਿਹੜੀ ਨਸ਼ਿਆਂ ਦੀ ਹੈ ਉਹ 30 ਸਾਲ ਹੋ ਗਏ, ਪਰ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ ਜਦੋਂ ਅਸੀਂ ਲਾਮਬੰਦ ਹੋ ਕੇ ਚੱਲਾਂਗੇ ਤਾਂ ਉਹ ਜ਼ਰੂਰ ਅਸੀਂ ਉਹਦੇ ਵਿੱਚ ਕਾਮਯਾਬ ਉਹਨਾਂ ਨੂੰ ਰੋਕਣ 'ਚ ਹੋਵਾਂਗੇ। ਜਿਹੜੇ ਬੱਚੇ ਗ੍ਰਸਤ ਹੋ ਗਏ ਉਹਨਾਂ ਨੂੰ ਅਸੀਂ ਜੇ ਘਟਾ ਸਕਦੇ ਹਾਂ ਤਾਂ ਜ਼ਰੂਰ ਘਟਾਵਾਂਗੇ ਆਪਣੇ ਉਪਰਾਲਿਆਂ ਦੇ ਨਾਲ। ਜਿਹੜੇ ਬੱਚੇ ਚਲੇ ਗਏ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਹਮਦਰਦੀ ਹੈ ਤੇ ਜਿਹੜੇ ਬੱਚੇ ਸਾਡੇ ਕੋਲੇ ਅੱਜ ਅੱਗੇ ਬੈਠੇ ਆ, ਅਸੀਂ ਇਹ ਸਿੱਟਾ ਕੱਢੀਏ ਕਿ ਅਸੀਂ ਸਰਕਾਰ ਨੂੰ ਦਿਖਾਈਏ ਜਿਹੜੇ 10 ਤੋਂ ਲੈ ਕੇ ਸਾਡੇ ਕੋਲੇ 18 ਸਾਲ ਤੱਕ ਦੇ ਬੱਚੇ ਆ, ਅਸੀਂ ਉਹਨਾਂ ਨੂੰ ਜ਼ਿੰਦਗੀ ਵਿੱਚ ਨਸ਼ਿਆਂ ਵੱਲ ਝਾਕਣ ਵੀ ਨਹੀਂ ਦੇਣਾ। ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਰਪੱਕ ਕਰ ਦਈਏ ਕਿ ਅਸੀਂ ਉਹਨਾਂ ਬੱਚਿਆਂ ਦਾ ਆਉਣ ਵਾਲਾ ਜਿਹੜਾ ਜੀਵਨ ਸਵਾਰੀਏ ਤੇ ਸਾਡੇ ਪੰਜਾਬ ਦਾ ਵੀ ਜੀਵਨ ਸਵਾਰਿਆ ਜਾਵੇ। ਅਸੀਂ ਮੁੜ ਗੁਰੂਆਂ ਪੀਰਾਂ ਦੀ ਧਰਤੀ ਜੋ ਲੰਗਰ ਤੋਂ ਸ਼ੁਰੂ ਹੋਈ ਤੇ ਲੰਗਰਾਂ ਦੀ ਸੇਵਾ ਨੂੰ, ਲੰਗਰਾਂ ਦੀ ਪਰੰਪਰਾ ਨੂੰ ਬਰਕਰਾਰ ਰੱਖੀਏ, ਛੇਵਾਂ ਦਰਿਆ ਨਸ਼ਿਆਂ ਦਾ ਉਹ ਬੰਦ ਕਰੀਏ।